ਮੁੱਕ ਗਈ ਫੇਮ। ਆ ਗਰਮੀ ਵਾਲੀ ਹੋ ਰਹੀ ਆ ਯਾਰ।
ਦੇਖਾਂ, ਸ਼ਰਮ ਲਾ ਰੱਖੀ ਐ ਜਮਾ ਚੌਰੇ ਨੇ। ਨਾ ਤੈਨੂੰ ਹੋਰ ਕੋਈ ਕੰਮ ਨਹੀਂ? ਖਾ ਲਿਆ, ਹੱਗ ਲਿਆ ਤੇ ਆ ਨਸ਼ਾ ਪੱਤਾ ਕਰ ਲਿਆ।
ਉਹ ਤੂੰ ਸਵੇਰੇ ਸਵੇਰੇ ਕੀ ਹੋ ਗਿਆ ਤੈਨੂੰ?
ਸਵੇਰੇ ਸਵੇਰੇ ਕੀ ਹੋ ਗਿਆ? ਨਾ ਕਿਸੇ ਕੰਮ ਨੂੰ ਹੱਥ ਪਾ ਲਾ ਕੰਜਰਾ, ਸਾਰੇ ਤਿਆਗ ਰੱਖੇ ਨੇ ਤੂੰ ਤਾਂ ਕੰਮ ਧੰਦੇ।
ਉਹ ਕੰਮ ਨੂੰ ਕੰਮ ਕਰਦੀ ਤਾਂ ਹੈਗੀ ਆ ਤੂੰ, ਹੁਣ ਮੇਰੇ ਨਾਲ ਕੀ ਅੱਡ ਹੋ ਜੂ ਕੁਛ?
ਮੈਂ ਤਾਂ ਆਪ ਹੀ ਰੋਣਾ ਤੇਰੀ ਜਾਨ ਨੂੰ ਜਾਂ ਤੂੰ ਨੀ ਹੱਥ ਪਾਉਣਾ। ਨਾ ਮਰ ਜਾਣਾ, ਇੱਥੇ ਹੀ ਬੈਠਿਆ ਰਹਿਣਾ, ਬਾਹਰ ਜਾ ਕੇ ਕਿਤੇ ਕੰਮ ਧੰਦਾ ਲੱਭ ਲੈ। ਆ ਘਰ ਦਾ ਗੁਜ਼ਾਰਾ ਕਿਵੇਂ ਚੱਲੂ?
ਉਹ ਹੈਗੀ ਤਾਂ ਹੈਗੀ ਆ 2 ਕਿੱਲੇ, ਹੋਰ ਕੀ ਕਰਾਂ ਮੈਂ?
ਆਹ ਦੇਖੀ ਕਿਤੇ 90 ਕਿੱਲੇ ਨਾ ਹੋਣ ਤੇਰੇ, ਅੱਧਾ ਕਿੱਲਾ ਤਾਂ ਤੇਰੇ ਜ਼ਮੀਨ ਦਾ, ਅਖੇ 2 ਕਿੱਲੇ।
ਠੇਕੇ ਤੇ ਦੇ ਰੱਖੀ ਐ।
ਆ ਕੈਪਸੂਲ ਦੇ ਘੱਟ ਮਰ ਲਿਆ ਕਰ, ਖਾ ਲਿਆ ਕਰ, ਦਿਮਾਗ ਨੂੰ ਚੜਿਆ ਪਿਆ ਤੇਰੇ ਨਸ਼ਾ।
ਉਹ ਨਸ਼ੇ ਨਾਲ ਹੀ ਤਾਂ ਤੁਰੀ ਜਾਨਾ, ਜੇ ਛੱਡ ਤਾਂ ਇੱਥੇ ਹੀ ਬਹਿ ਜੂ।
ਬਹਿ ਜੂ ਇੱਥੇ ਇੱਥੇ। ਚੱਲ ਖੜਾ ਹੋ, ਮੇਰੇ ਨਾਲ ਕੰਮ ਕਰਾ ਘਰ ਦੇ।
ਕੀ ਕੰਮ ਕਰਾਂ ਮੈਂ, ਤੇਥੋਂ ਹੁੰਦੇ ਨਹੀਂ ਹੈਗੇ।
ਮੈਥੋਂ ਨਹੀਂ ਹੁੰਦੇ ਨਾ, ਮੈਂ ਠੇਕਾ ਲਿਆ ਤੁਹਾਡੇ ਘਰ ਦਾ ਹੈ? ਆਪ ਤਾਂ ਤੂੰ ਖਾ ਪੀ ਕੇ ਮੌਜ ਨਾਲ ਬਹਿ ਜਾਂਦਾ, ਕਦੇ ਜਰਦਾ ਲਾ ਲਿਆ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ।
ਉਹ ਕੰਮ ਇਹ ਵੀ ਕੰਮ ਏ, ਇਹਦੇ ਨਾਲ ਹੀ ਸਰੀਰ ਚੱਲਦਾ ਹੁਣ। ਜੇ ਛੱਡ ਤਾਂ ਫਿਰ ਜਮੀ ਨਹੀਂ ਚੱਲਿਆ ਜਾਣਾ, ਦੇਖੇਂਗੀ ਫਿਰ ਉਰੇ ਮੰਜੇ ਤੇ ਬਹਿ ਜੂ।
ਚੱਲਦਾ ਇੱਥੇ। ਬੇ ਏਦੋਂ ਚੰਗਾ ਕੰਜਰਾ ਤੂੰ ਮੰਜੇ ਤੇ ਹੀ ਬਹਿ ਜਾ, ਮੈਂ ਤਾਂ ਤੇਰੀ ਸੇਵਾ ਹੀ ਕਰ ਲੂੰ ਪਰ ਆ ਗੰਦ ਨਾਲੋਂ।
ਕਰੀ ਖੜੀ ਆ ਸੇਵਾ, ਜਦ ਹੁਣੀ ਸੇਵਾ ਕਰਦੀ ਆ ਤੂੰ ਮੰਜੇ ਤੇ ਪਈ ਨੂੰ ਕੀ ਦਵੇਂਗੀ?
ਤੇਰੇ ਲੱਛਣ ਨਹੀਂ ਹੈਗੇ ਸੇਵਾ ਕਰਾਉਣ ਵਾਲੇ।
ਲੱਛਣ ਤੇਰੇ ਕਰਨ ਵਾਲੇ ਨਹੀਂ ਹੈਗੇ।
ਮੇਰੀ ਗੱਲ ਸੁਣ, ਜਾਂ ਤਾਂ ਭਾਲ ਲਾ ਬਾਹਰੇ ਕੰਮ, ਨਹੀਂ ਤਾਂ ਕਰਾਇਆ ਕਰ ਮੇਰੇ ਨਾਲ ਘਰ ਦਾ, ਵਿਹਲਾ ਨਹੀਂ ਮੇਥੋਂ ਜਰਿਆ ਜਾਂਦਾ ਤੂੰ।
ਉਹ ਕੋਈ ਨਾ, ਕਰ ਲਾਂਗੇ ਕੰਮ ਵੀ।
ਖੜਾ ਹੋ, ਚੱਲ ਬਾੜੇ 'ਚ ਚੱਲ ਮੇਰੇ ਨਾਲ।
ਉਹ ਬਾੜੇ 'ਚ ਕੀ ਕਰਾਉਣਾ ਤੂੰ, ਤੇਰਾ ਕੰਮ ਹੈ ਉਹ ਤਾਂ।
ਕੰਮ ਤਾਂ ਮੇਰਾ, ਤੇਰੇ ਕਿਹੜਾ ਝੜਦੇ ਨੇ ਨਾਲ ਹੱਥ ਲਵਾ ਦੇਂਗਾ। ਪਾਥੀਆਂ ਵੇਖ ਲੈ ਕਿੰਨੀਆਂ ਢੋਣ ਵਾਲੀਆਂ ਇੱਥੇ। ਜੇ ਮੈਂ ਹੁਣ ਕੋਈ ਦਿਹਾੜਨ ਲਾਉਂਗੀ, 200-300 ਰੁਪਇਆ ਉਹ ਮੰਗੂੰਗੀ।
ਉਹ ਤੂੰ ਕਰ ਲੈ, ਮੇਰਾ ਤਾਂ ਹਜੇ ਸਰੀਰ ਹੀ ਨਹੀਂ ਸੈੱਟ ਹੈਗਾ।
ਤੇਰਾ ਸਰੀਰ ਨਹੀਂ ਸੈੱਟ ਹੋਣਾ ਸਾਰੀ ਜ਼ਿੰਦਗੀ। ਮੈਂ ਕਿਹਾ ਜਿੱਦੇ ਦੀ ਮੈਂ ਆਈ ਆ, ਤੇਰਾ ਸਰੀਰ ਉਹਦੇ ਦਾ ਹੀ ਨਹੀਂ ਸੈੱਟ ਹੈਗਾ।
ਅੱਛਾ, ਉਹ ਤੂੰ ਵਗ ਜਾ, ਮੇਰਾ ਸਰੀਰ ਨਹੀਂ ਠੀਕ ਹੈਗਾ।
ਖੜਾ ਹੋ ਜਾ। ਬੇ ਮਰ ਜਾਣਿਆ, ਤੇਰਾ ਸਰੀਰ ਸਾਰੀ ਉਮਰ ਨਹੀਂ ਠੀਕ ਹੁੰਦਾ। ਮੈਂ ਤੈਨੂੰ ਦੱਸਾਂ, ਜੇ ਬਹੁਤਿਆਂ ਨਹੀਂ ਕੰਜਰਾ, ਦੋ ਤਿੰਨ ਬੱਠਲ ਤਾਂ ਲਿਆ ਦੇ। ਆਹ ਦੇਖ ਲੈ ਤੇਰੀ ਮਾਂ, ਆਹ ਛੱਤ ਕੱਲ ਮੀਂਹ ਪੈ ਗਿਆ, ਦੈਂ ਦਾ ਚੋਪੀ। ਤੈਨੂੰ ਕਿਹਾ ਸੀ ਪੱਲੀ ਦੇ ਦੇ, ਪਾਥੀਆਂ ਤੇ ਭਿੱਜ ਜਾਣੀਆਂ, ਇਹ ਵੀ ਮੈਂ ਦਿੱਤੀ ਔਖੇ ਸੌਖੇ, ਤੇਥੋਂ ਤਾਂ ਇਹ ਵੀ ਨਹੀਂ ਸਰਿਆ।
ਉਹ ਕੋਈ ਨਾ, ਸਾਰੀ ਉਮਰ ਕਰਨ ਦੀਆਂ ਹੁਣ।
ਕਰਨ ਥਈਆਂ ਆ ਲਾਏ ਕਰੀ ਕਰਾਈ ਮਿਹਨਤ 'ਚ ਪਾਣੀ ਪੈ ਗਿਆ, ਸਾਰੀਆਂ ਪਾਥੀਆਂ ਭਿੱਜ ਗਈਆਂ। ਆਹ ਅੱਗ ਲਾਉਣੀਆਂ ਪੈਣਗੀਆਂ, ਦੁਬਾਰੇ ਸੁਕਾਉਣੀਆਂ ਪੈਣੀਆਂ ਮੈਨੂੰ।
ਚੱਲ ਕੋਈ ਨਾ, ਐਨੀ ਨਾ ਤੱਤੀ ਹੋ।
ਤੂੰ ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਤੁਰ ਜਾ ਮੇਰੇ ਨਾਲ, ਪਾਥੀਆਂ ਚਕਾ ਲਿਆ। ਆ ਦੇਖ ਲਾ ਬੱਦਲ ਕਿਵੇਂ ਆਇਆ ਸਿਰ ਤੇ, ਆ ਤੇਰੇ ਪਿਓ ਦਾ ਨਹੀਂ ਪਤਾ ਕਿਹੜੇ ਵੇਲੇ ਪੈਣ ਲੱਗ ਜੇ।
ਉਹ ਚੱਲ ਕੋਈ ਨਾ, ਚਕਾ ਲਿਆਉਂਗਾ, ਚਾਹ ਕਰ ਲੈ ਘੁੱਟ ਪਹਿਲਾਂ।
ਇੱਥੇ ਮੈਂ ਤੈਨੂੰ ਹੁਣ ਕੌਫੀ ਨਾ ਪਿਆ ਦਾਂ ਲਿਆ ਕੇ? ਚੁੱਪ ਕਰਕੇ ਉੱਠ ਜਾ। ਆ ਹੁਣ ਪੀਤੀ ਤੀ ਚਾਹ, ਹਜੇ ਤੱਕ ਭਾਂਡੇ ਨਹੀਂ ਮਾਂਜੇ ਹੈਗੇ। ਦੇ ਦੋ ਇਹਨੂੰ ਚਾਹ ਬਿੰਦੇ ਬਿੰਦੇ, ਇੱਥੇ ਬੁਰੀ ਬੰਨੀ ਐ।
ਕਿਵੇਂ ਦੇਖ ਭਖਦੀ ਐ, ਜਿਵੇਂ ਕਿਸੇ ਨੇ ਕੋਲੇ ਰੱਖਤੇ ਹੋਣ।
ਚੱਲ ਚੱਲ, ਖੜਾ ਹੋ।
ਉਹ ਕੋਈ ਨਾ, ਚੱਲਦੇ ਆਂ, ਮਾੜਾ ਜਿਹਾ ਹੋ ਜਾਂਦੇ ਸੈੱਟ।
ਮੇਰੀ ਗੱਲ ਸੁਣ ਲਾ, ਸੈੱਟ ਤਾਂ ਤੂੰ ਸਾਰੀ ਜ਼ਿੰਦਗੀ ਨਹੀਂ ਹੋਣਾ। ਚੁੱਪ ਕਰਕੇ ਤੁਰ ਜਾ, ਨਹੀਂ ਤਾਂ ਆਥਣ ਨੂੰ ਮੈਥੋਂ ਲੰਗਰ ਨਾ ਭਾਲੀਂ, ਮੈਂ ਦਊਂ ਤੈਨੂੰ ਪਕਾ ਕੇ ਪੂੜੇ ਫਿਰ।
ਕੋਈ ਨਾ, ਵਗ ਚੱਲਦੇ ਆਂ, ਚੱਲ ਕਰਾ ਦੇਣਾ ਤੇਰੇ ਨਾਲ ਜਿਹੜਾ ਹੈਗਾ।
ਚੱਲ ਖੜਾ ਹੋ ਕੇ ਆ ਜਾ ਮੇਰੇ ਨਾਲ।
ਚੱਲ, ਕਿੱਥੇ ਪੰਗਾ ਲਿਆ।
ਹਾਂ ਹਾਏ, ਮੈਂ ਮਰ ਜਾਂ।
ਕੀ ਹੋ ਗਿਆ?
ਬੇ ਕੀ ਹੋਣਾ, ਅੰਨ੍ਹਾ ਹੈ ਤੂੰ? ਦੇਖ ਇੰਨੀਆਂ ਪਾਥੀਆਂ ਸੀ, ਆ ਰਹਿ ਗਈਆਂ ਚਾਰ ਪਾਥੀਆਂ। ਨਾ ਤੈਨੂੰ ਮੈਂ ਕਿੱਦੇ ਦੀ ਰੋਂਦੀ ਸੀ ਕਿ ਭਾਈ ਚਕਾ ਲਿਆ, ਚਕਾ ਲਿਆ।
ਉਹ ਫਿਰ ਤੂੰ ਲੈ ਕੇ ਜਾਂਦੀ ਆ, ਹੋਰ ਕੌਣ ਲੈ ਜੂ ਇਹ?
ਆਹੋ, ਮੈਂ ਲੈ ਕੇ ਜਾਨੀ ਆ ਇੱਥੇ। ਆ ਰਹਿ ਗਈਆਂ ਚਾਰ ਪਾਥੀਆਂ, ਦੱਸ ਹੁਣ ਇਹਨਾਂ ਨੂੰ ਕੀ ਕਰੂੰਗੀ ਮੈਂ? ਤਾਂ ਮਸਾਂ ਪੱਥੀਆਂ ਤੀ ਇੰਨੀਆਂ।
ਉਹ ਜੇ ਕੋਈ ਲੈ ਗਿਆ, ਗਰੀਬ ਦਾ ਢਿੱਡ ਭਰ ਜੂ, ਅੱਗ ਮਚਾ ਲੂ।
ਆਹੋ, ਗਾਹਾਂ ਤੂੰ ਵੱਡਾ ਸੇਠ ਹੋ ਗਿਆ ਨਾ, ਤੂੰ ਹੋ ਗਿਆ ਦਾਨੀ, ਤੇਰੇ ਘਰੇ ਤਾਂ ਲੋੜ ਹੀ ਨਹੀਂ ਹੈਗੀ, ਲੋਕਾਂ ਦੇ ਘਰ ਭਰਦੇ ਤੂੰ ਤਾਂ।
ਆ ਕੁਛ ਨੀ, ਤੇਰੇ ਤਾਂ ਅੱਗ ਲੱਗੀ ਲਗਾਈ ਰਹਿੰਦੀ ਆ। ਹੁਣ ਤੇਰਾ ਕੰਮ ਕਰਾਉਣਾ ਆ, ਤੂੰ ਕਰ ਲੈ ਜਿਹੜਾ ਕਰਨਾ ਹੈ।
ਮੇਰੇ ਤਾਂ ਆਪੇ ਹੀ ਅੱਗ ਲੱਗਦੀ ਆ, ਮਰ ਜਾਣਿਆ। ਪੱਥਣ ਲੱਗੇ ਪਤਾ ਕਿੰਨਾ ਮਿਹਨਤ ਲੱਗਦੀ ਐ? ਆ ਜਿਹੜੀਆਂ ਚਾਰ ਰਹਿ ਗਈਆਂ ਨਾ, ਇਹਨਾਂ ਨੂੰ ਚੱਕ, ਮੈਂ ਉਧਰੋਂ ਲੈ ਕੇ ਆਵਾਂ ਜਿਹੜੀਆਂ ਪਈਆਂ ਨੇ।
ਚੱਕ ਲਿਆ, ਚੱਕ ਲਿਆ, ਅੱਗ ਲੱਗੀ ਰਹਿੰਦੀ ਆ ਇਹਦੇ ਤਾਂ। ਲੈ ਬਈ, ਮੈਨੂੰ ਲੱਗਦਾ ਉਹ ਵਗ ਗਈ। ਇਹ ਤਾਂ ਜੇ ਇਹਦੇ ਨਾਲ ਲੱਗਿਆ ਰਿਹਾ, ਇਹ ਤਾਂ ਦੁਪਹਿਰ ਕਰਾ ਦੂਗੀ। ਕੱਲ੍ਹ ਵਾਲਾ ਨਸ਼ਾ ਜਿਹੜਾ ਸਾਲਾ ਉਹ ਵੀ ਉਤਰ ਜੂਗਾ। ਪਹਿਲਾਂ ਅਮਰੀਕ ਲਵੇ ਚੱਲਦਾ ਮੈਂ, ਇਹਦਾ ਕਰੀ ਜਾਣ ਦੇ ਕੰਮ, ਦੇਖਦੇ ਆ ਨਸ਼ਾ ਪੱਤਾ ਉਹ ਤੋਂ ਮਿਲਦਾ ਜੇ। ਟੱਪ ਜਾ, ਟੱਪ ਜਾ।
ਹਾਏ ਹਾਏ ਰੱਬਾ ਓਏ, ਆ ਕਿੱਧਰ ਰੁੜ ਗਿਆ? ਮਰ ਜਾਣਾ, ਮੈਨੂੰ ਲੱਗਦਾ ਖਿਸਕ ਗਿਆ। ਇਹ ਨੀ ਕੰਜਰ ਕੋਈ ਕੰਮ ਕਰਕੇ ਰਾਜੀ। ਸਾਰਾ ਦਿਨ ਇਹਨੂੰ ਦੇ ਦੋ ਖਾਣ ਨੂੰ ਜਾਂ ਪੈਣ ਨੂੰ, ਜਾਂ ਇਹਨੂੰ ਨਸ਼ਾ ਚਾਹੀਦਾ, ਹੋਰ ਇਹਨੂੰ ਕੰਮ ਦਾ ਡੱਕਾ ਨਾ ਤੋੜਨ ਨੂੰ ਕਹੋ। ਕਿੱਥੋਂ ਇਹ ਸੱਪ ਮੇਰੇ ਗਲ ਪਾਇਆ, ਹੁਣ ਮੈਂ ਕੀ ਕਰਾਂ? ਨਾ ਤਾਂ ਕੰਜਰ ਬੱਠਲ ਲਿਆਇਆ ਗਿਆ ਤੀ, ਬੱਠਲ ਲਿਆਈ। ਦੱਸ ਇਹਨਾਂ ਨੂੰ ਮੈਂ ਕਿਵੇਂ ਲੈ ਕੇ ਜਾਊਂਗੀ ਚੱਕ ਕੇ? ਅੱਗ ਲੱਗਣ ਖੜ ਕੇ ਫੇਰ ਇਹ ਲੈ ਕੇ ਜਾਊਂਗੀ। ਹੁਣ ਪਹਿਲਾਂ ਤਾਂ ਇਹਨੂੰ ਵੇਖਾਂ ਚੌਰੇ ਨੂੰ, ਕਿੱਧਰ ਮਰਿਆ। ਮੈਂ ਕੀ ਕਰਾਂ ਹੁਣ, ਕਰਮਾਂ ਨੂੰ ਰੋਵਾਂ? ਆ ਗਲ ਪਿਆ ਢੋਲ ਤਾਂ ਹੁਣ ਵਜਾਉਣਾ ਹੀ ਪੈਣਾ ਆ, ਇਹ ਤਾਂ ਹੈ ਹੀ ਨਹੀਂ ਕਾਸੇ ਜੋਗਰਾ।
ਉਹ ਕੀ ਹਾਲ ਹੈ ਬਾਈ ਤੇਰਾ?
ਕਿਹੜੇ ਹਾਲ ਨੇ, ਬਸ ਬੁਰੀ ਨਹੀਂ ਪੁੱਛਣਾ।
ਕਿਉਂ?
ਸਰੀਰ ਟੁੱਟਿਆ ਪਿਆ ਵੀ।
ਅੱਛਾ, ਮਾਲ ਮੂਲ ਖਾ ਲਿਆ ਕਰ।
ਹੋਰ। ਮਾਲ ਕਿਹੜਾ ਮੇਰੇ ਸਾਲਾ ਪਿਓਰ ਮਿਲਦਾ ਹੈ।
ਅੱਛਾ। ਓਏ ਕੋਈ ਫਸੀ ਫੁਸੀ?
ਕਿਹੜਾ ਫਸ ਫਸਈ ਹੈ, ਬਸ ਬੁਰੇ ਹਾਲ ਨੇ। ਮੈਂ ਹੀ ਫਸੂ ਕਿਸੇ ਨਾਲ, ਮੇਰੇ ਨਾਲ ਨਹੀਂ ਕੋਈ ਫਸਦੀ ਹੈਗੀ।
ਕਿਉਂ? ਓਏ ਆਪਣੀ ਤਾਂ ਉਮਰੇ ਬਾਬੀ ਹੋ ਗਈ, ਹੁਣ ਤਾਂ ਆਪਣਾ ਵਿਆਹ ਵੀ ਨਹੀਂ ਹੁੰਦਾ।
ਹੋਰ। ਹੁਣ ਤਾਂ ਆਪਾਂ ਨੂੰ ਛੜਿਆਂ 'ਚ ਵੀ ਨਹੀਂ ਹੈਗੀ, ਹੁਣ ਤਾਂ ਆਪਾਂ ਰੰਡਿਆਂ 'ਚ ਆ ਗਏ।
ਹੋਰ।
ਬੜਾ ਪੰਗਾ ਖੜਿਆ। ਤੈਨੂੰ ਕਹਿੰਦੇ ਨੇ ਪਰਸੋਂ ਦੇਖਣ ਵਾਲੇ ਆ ਰਹੇ ਨੇ ਰੇ।
ਉਹ ਭੈਣ ਚੋ ਜਵਾਬ ਦੇ ਗਏ, ਕਹਿੰਦੇ ਉਮਰ ਜ਼ਿਆਦਾ ਹੋ ਗਈ।
ਉਮਰ ਨੂੰ ਸਾਲਾ ਕਹਿੰਦੇ ਵੀ ਮੇਰੇ ਰੇਸਾਂ ਲਵਾਉਣੀਆਂ ਅਸੀਂ ਨੇ।
ਲੈ ਕਹਿੰਦੇ ਦਾੜੀ ਤਾਂ ਤੇਰੀ ਪੱਕੀ ਪਈ ਐ। ਉਮਰ
ਦਾੜੀ 'ਚ ਕਿਹੜਾ ਕੁੱਕੜੀਆਂ ਲੱਗਣੀਆਂ।
ਕਹਿੰਦੇ ਉਮਰ ਜ਼ਿਆਦਾ ਹੈ, ਮੂੰਹ ਤੇ ਚਿਰੜੀਆਂ ਪੈਣ ਲੱਗ ਗਈਆਂ ਕਹਿੰਦੇ।
ਇੱਥੋਂ ਕੁੜੀ ਚੋਂ ਤਾਂ ਉਹ ਨਹੀਂ ਕਰਾਇਆ ਗਿਆ, ਕੋਈ ਕੀ ਕਰਾਇਆ ਕਰਦੇ ਨੇ ਉੱਥੇ ਸ਼ਹਿਰ 'ਚ, ਉਹ ਸਮਾਨ ਦਾ ਲਵਾਇਆ ਕਰਦੇ ਨੇ ਜਿਹੜਾ।
ਓਹੋ, ਉਹ ਤਾਂ ਬੁੱਢੀਆਂ ਲਵਾਉਂਦੇ ਨੇ, ਬੰਦਿਆਂ ਦੇ ਤਾਂ ਲਾਉਂਦੇ ਨਹੀਂ।
ਓਏ ਬੰਦਿਆਂ ਦੇ ਵੀ ਲੱਗਦਾ ਅੱਜ ਕੱਲ੍ਹ, ਬੰਦਿਆਂ ਦੇ ਕੁੜੀ ਉਹ ਭੈਣ ਦਾ ਬੰਦਿਆਂ ਦੇ ਤਾਂ ਕੁੜੀਆਂ ਲਾਉਂਦੀਆਂ ਨੇ ਉੱਥੇ ਸਮਾਨ।
ਉਹ ਚਿਰੜੀਆਂ ਨਹੀਂ ਮਰਦੀਆਂ। ਅੱਛਾ, ਫਿਰ ਤਾਂ
ਹਾਂ, ਮੈਂ ਲਵਾ ਗਿਆ ਦੋ ਤਿੰਨ ਵਾਰੀ, ਬੜਾ ਨਜ਼ਾਰਾ ਉੱਥੇ ਫਿਰ ਪੋਲਾ ਪੋਲਾ।
ਮੈਨੂੰ ਲੈ ਕੇ ਚੱਲੇਗਾ?
ਹਾਂ ਹਾਂ, ਰੁਪਈਆ 5000 ਕਰ ਲਈ ਤਿਆਰ।
ਅੱਛਾ, 5000 ਤਾਂ ਜ਼ਿਆਦਾ ਹੀ ਨਹੀਂ ਨੇ।
ਤੇ ਹੱਥ ਵੀ ਪੈਸੇ ਪੋਲੇ ਪੋਲੇ ਤੇਰੀ ਲੱਗਣਗੇ।
ਉਹ ਯਾਰ ਆਪਣੇ ਟਾਈਮ ਵਕਤ ਤਾਂ ਉਹ 30 ਕੁ ਰੁਪਈਆਂ ਚ ਕਰ ਦਿੰਦੇ ਤੀ ਨਾ ਜੀ।
30,000 ਟਾਈਮ ਗਿਆ ਪੁੱਤ ਹੁਣ।
ਅੱਛਾ।
ਹਾਂ, ਹੁਣ ਤਾਂ ਕਹਾਣੀ ਬਹੁਤ ਦੂਰ ਗਈ ਹੈ।
ਆਹੋ, 5000 ਤਾਂ ਯਾਰ ਕਿਸੇ ਤੋਂ ਵਿਆਜ ਤੇ ਫੜਨਾ ਪਊ।
ਹੋ ਹੋ, ਮੇਰਾ ਤਾਂ ਜੀ ਕਰਦਾ ਸੋ ਜਾ ਜਾ ਕੇ, ਬਸ ਟੁੱਟਿਆ ਪਿਆ ਸਰੀਰ ਜਮੀ।
ਅੱਛਾ।
ਹੋਰ।
ਓਏ ਉਹ ਕਿਹੜੀ ਤੁਰੀ ਆਉਂਦੀ, ਉਹਨੂੰ ਦੇਖਦੇ ਆ।
ਆ ਇੱਧਰ ਹੀ ਆ ਰਹੀ ਆ ਉਹ ਇੱਕ।
ਹਾਂ, ਨਹੀਂ ਉਹ ਨਹੀਂ, ਇੱਧਰੋਂ ਆਉਂਦੀ ਆ ਲਾਲ ਸੂਟ ਵਾਲੀ ਇੱਕ।
ਉਹ ਦੇਖੋ।
ਉਹ ਗੱਲ ਸੁਣ, ਜਦੋਂ ਉਰੇ ਆ ਗਈ ਨਾ, ਤੂੰ ਮੈਨੂੰ ਕਹੀਂ ਵੀ ਯਾਰ ਕੋਈ ਬੋਲੀ ਸੁਣਾ ਦੇ, ਆਪਾਂ ਉਹ ਤੇ ਬੋਲੀ ਮਾਰਾਂਗੇ।
ਓਏ ਹਾਂ ਓਏ। ਹੂੰ। ਅੱਛਾ, ਠੀਕ ਹੈ ਠੀਕ ਹੈ।
ਚੰਗਾ ਚੰਗਾ, ਆਉਂਦੀ ਉਹਨੂੰ।
ਤੇ ਬੋਲੀ ਤਿਆਰ ਰੱਖੀ ਤੂੰ, ਮੈਂ ਦੇਖਦਾ।
ਹਾਂ ਹਾਂ ਹਾਂ, ਮੈਂ ਸੁਣਾਉਂਗਾ ਉਹਨੂੰ ਬੋਲੀ।
ਆ ਰਹੀ ਆ ਰਹੀ ਹੈ।
ਆ ਗਈ ਓਏ, ਆ ਗਈ।
ਕਿਹਦੇ ਘਰ ਵਾਲੀ ਹੈ ਇਹ?
ਉਹਦੀ ਹੈ।
ਅਮਰੀਕਾ ਵਾਲੀ ਨਹੀਂ ਲੱਗਦੀ ਹੈ।
ਬੋਲੀ। ਕਿ ਤੋਰੀ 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 ਤੇ ਸੂਟ ਵਿੱਚ ਬੰਬ ਲੱਗਦੀ, ਉਂਝ ਲੱਗਦੀ ਆ ਖਲ ਵਾਲੀ ਬੋਰੀ ਨੀ, ਸੂਟ ਵਿੱਚ ਬੰਬ ਲੱਗਦੀ।
ਓਏ।
ਦੇਖਾਂ ਭੈਣ ਦੇ ਖਸਮ ਕਿਵੇਂ ਬੋਲਦੇ ਨੇ, ਕਿ ਦੱਸ ਤੁਹਾਡੀ ਮਾਂ ਦਾ ਵਿਆਹ ਧਰਿਆ ਹੋਇਆ ਕਿ ਬੋਲੀਆਂ ਪਾਉਂਦੇ ਹੋ ਤੁਸੀਂ, ਮਲੰਗ ਕੰਜਰ ਕਿਸੇ ਥਾਂ ਦੇ।
ਉਹ ਬਾਈ, ਇਹ ਤਾਂ ਬੇਇੱਜ਼ਤੀ ਕਰ ਗਈ ਆਪਣੀ।
ਹਾਂ। ਓਏ ਬੇਇੱਜ਼ਤੀ ਨਹੀਂ ਹੁੰਦੀ, ਆਪਣੇ ਰੰਡਿਆਂ ਦੀ ਕਿਹੜੀ ਇੱਜ਼ਤ ਹੁੰਦੀ ਹੈ? ਇਹ ਤਾਂ ਆਪਣਾ ਮਾਨ ਸਨਮਾਨ ਕਰਕੇ ਗਏ ਜਿੰਨਾ ਕਿ ਬਣਦਾ ਸੀ।
ਐਵੇਂ?
ਐਵੇਂ ਹੁੰਦਾ ਮਾਨ ਸਨਮਾਨ ਆਪਣਾ।
ਅੱਛਾ।
ਨਾਲੇ ਤਾਂ ਬੋਲੀ ਮਗਰੋਂ ਜਾ ਕੇ ਗਲਤੀ ਪਹਿਲਾਂ ਤਾਂ ਸ਼ੁਰੂ ਚ ਘੰਟ ਦੀ।
ਅੱਛਾ।
ਇਹਦੇ ਤਾਂ ਬੋਰੀ ਵਰਗੀ ਕਹਤੇ ਨਾ ਜਨਾਨੀ, ਉੱਥੇ ਕੰਮ ਥੋੜਾ ਕੱਚਾ ਪੈ ਗਿਆ।
ਹਾਂ। ਓਏ ਮਾਂ, ਕਿਸੇ ਬਹਾਨੇ ਖੜਾਉਣੀ ਵੀ ਤੀ, ਖੜਦੀ ਨਹੀਂ ਤੀ।
ਤੈਂ ਬੋਤਲ ਵਰਗੀ ਕਹਿਣਾ ਦੀ ਮੇਰੇ ਸਾਲਿਆ, ਬੋਤਲ ਵਰਗੀ ਜਨਾਨੀ, ਕੱਚ ਵਰਗੀ, ਫਿਰ ਉਹ ਖੁਸ਼ ਹੋ ਜਾਂਦੀ ਵੀ ਮੇਰੀ ਤਾਰੀਫ ਕਰੀ ਹੈ।
ਅੱਛਾ। ਅੱਛਾ। ਉਹ ਮਹਾ ਪਹਿਲਾਂ ਮੈਂ ਤਾਰੀਫ ਕਰੀ ਤੀ, ਉਹ ਖੜੀ ਨਹੀਂ।
ਉਹ ਫਿਰ ਮਗਰਲੀ ਲੈਣ ਚ ਤੂੰ ਘਪਲਾ ਕਰ ਗਿਆ।
ਫਿਰ ਖੜਾਉਣ ਦਾ ਵੀ ਕੋਈ ਤਰੀਕਾ ਲੱਭਣਾ ਤੀ।
ਓਏ ਐ ਨਹੀਂ, ਉਹ ਫਿਰ ਦੱਸੂਗਾ ਤੈਨੂੰ ਕਦੇ ਮੈਂ ਖੁੱਲੇ ਟਾਈਮ ਚ।
ਅੱਛਾ।
ਹਾਂ।
ਤੇ ਫਿਰ ਹੁਣ ਧੋਖਾ ਤਾਂ ਬੋਲ ਗਈ ਆਪਾਂ ਨੂੰ।
ਚੱਲ ਕੋਈ ਨਹੀਂ, ਆਪਾਂ ਅਗਲੇ ਗੇੜੇ ਦੇਖਾਂਗੇ ਝੱਟ ਫਿਰ।
ਉਹ ਨਾਲੇ ਜੇ ਆਪਾਂ ਇਹ ਰਾਹ ਪਵਾਂਗੇ ਫੇਰ ਹੀ ਮਾੜਾ ਮੋਟਾ ਨੌਲੇਜ ਆਊ।
ਹੂੰ। ਓਏ ਫੇਰੇ ਵਿਆਹ ਹੋਊ ਆਪਣਾ।
ਵਿਆਹ ਨਹੀਂ, ਉਹ ਤਾਂ ਤੂੰ ਭਜਾਉਣੀ ਪਊ ਆਪਾਂ ਨੂੰ, ਵਿਆਹ ਵੂ ਨਹੀਂ ਹੁਣ ਆਪਣੇ ਹੁੰਦੇ।
ਹਾਂ। ਮੈਂ ਕਹਿੰਦਾ ਕੋਈ ਭਈਆ ਰਾਣੀ ਦੇਖ ਲੈ ਯਾਰ, ਕੀ ਮੰਗਦਾ ਉਰੇ ਪਿੰਡਾਂ 'ਚ ਨਹੀਂ ਆਪਣੇ ਸਮਾਨ ਕੋਈ ਹੱਥ ਲੱਗਦਾ ਗਿਆ।
ਭਈਆ ਰਾਣੀ, ਉਹ ਇੰਨੇ ਪੈਸੇ ਨਹੀਂ ਆਪਣੇ ਕੋਲ।
ਸਾਂਝੀ ਤੀਵੀਂ ਲਈ ਉਹ ਕੋਈ ਸਾਂਝੀ।
ਹੈਂ? ਸਾਂਝੀ?
ਹਾਂ।
25-25 ਹਜ਼ਾਰ ਇਕੱਠਾ ਕਰ ਲੈ, 50,000 ਦੀ ਲੈ ਆਵਾਂਗੇ।
ਉਹ ਸਾਂਝਾਂ ਸਾਂਝ ਨਹੀਂ ਕਿਸੇ ਦੀ ਚੱਲਦੀ।
ਸਾਂਝ ਨੂੰ ਭੈਣ ਤੈਨੂੰ ਗੱਡੀ ਵੀ ਚਲਾਉਣੀ ਹੈ, ਰੋਟੀ ਖਾਣੀ ਹੈ, ਖਾਈ ਚੱਲਾਂਗੇ ਦੋਵੇਂ ਭਾਈ ਵਾਰੀ ਬੱਟੇ।
ਹਾਂ, ਗੱਲ ਤਾਂ ਸਹੀ ਹੈ।
ਹੈਂ? ਹੋਰ।
15,000 ਤੂੰ ਕਰ, 15 ਮੈਂ ਕਰਦਾ।
15 ਛੁੱਟਣਾ ਆਊਗਾ, ਜਨਾਨੀ ਲਿਆਉਣੀ ਹੈ।
30 ਚ ਆ ਜਾਊਗੀ।
50-60 ਹਜ਼ਾਰ ਰੁਪਏ ਲੱਗੂਗਾ ਘੱਟੋ ਘੱਟ।
50-60 ਹਜ਼ਾਰ।
ਹਾਂ, 25-25 ਹਜ਼ਾਰ ਕਰ ਲੈ, 25-25 30 ਹਜ਼ਾਰ ਰੁਪਏ ਕਰ ਲੈ, ਉਹ ਕੱਟਾ ਪਛਾ ਪਾ ਦੇ।
ਉਹ ਸਾਡੇ ਪਾਥੀਆਂ ਪਲਾਟ ਪਿਆ, ਕਿਸੇ ਨੂੰ ਪਤਾ ਨਹੀਂ ਲੱਗਣਾ ਬਾਹਰ ਦੀ।
ਟੰਗ ਦੇ ਭੈਣ ਦੀ ਟੰਗ ਕੀ ਦੁੱਧ ਦਿੰਦਾ ਉਹ।
ਹਾਂ, ਪਾਥੀਆਂ ਸਾਡੇ ਗਵਾਂਢੀਆਂ ਦੇ ਡੇਗਦਾ ਕਰਾਂਗੇ ਗੋਹਾ ਰੂੜੀ ਤੇ।
ਹੋਰ ਕੁਛ ਨਹੀਂ, ਬਥੇਰੇ ਪਏ ਨੇ ਪਲਾਟ ਪਿੰਡਾਂ 'ਚ।
ਬਾਈ ਵਧੀਆ ਲਿਆਉਣੀ ਹੈ।
ਐ ਲਿਆਵਾਂਗੇ ਛਾਂਟ ਕੇ।
ਹਾਂ, ਨਾਲੇ ਤਾਂ ਆਪਾਂ 60,000 ਲਾਈਏ।
ਹੋਰ ਹੋਰ।
ਨਾਲੇ ਵਧੀਆ ਨਾ ਹੋਵੇ ਹੈ।
ਸਹੀ ਗੱਲ ਹੈ।
ਹਾਂ।
ਮੌਜ ਕਰਿਆ ਕਰਾਂਗੇ ਦੋਏ।
ਹੋਰ ਆਪ ਹੱਥ ਫੂਕਦੇ ਆ ਯਾਰ, ਰੋਟੀ ਤਾਂ ਖਾ ਲਿਆ ਕਰਾਂਗੇ।
ਉਹ ਨਾਲੇ ਛੱਤਰ ਖਾਂਦੇ ਆ ਗਲੀਆਂ 'ਚ ਦੀ ਭੈਣ ਦੇ ਲੱਕੜ ਰੋਜ਼।
ਵੇਖ ਲੈ ਕੋਈ ਹੋਰ ਆਉਂਦੀ ਹੋਣੀ ਇੱਧਰ।
ਕਿਹੜੀ ਛੇੜ ਲਈ ਕਦੇ ਕਿਹੜੀ ਛੇੜ ਲਈ।
ਸਿਖਰ ਦੁਪਹਿਰੇ ਤਾਂ ਉੱਥੇ ਆਉਂਦੀ ਵੀ ਨਹੀਂ।
ਇਹ ਤਾਂ ਕੋਈ ਨਰਮ ਦੀ ਚੱਲ ਤਾਂ ਚੱਲ ਗਿਆ ਚਾਰਾ, ਨਹੀਂ ਕਈ ਵਾਰ ਕੋਈ ਇੱਕ ਪੱਤੀ ਤੀਵੀਂ ਹੁੰਦੀ ਹੈ, ਸਿਰ 'ਚ ਮਾਰ ਦੇ ਤਾਂ ਅਸਲਾ।
ਆਉਂਦਾ ਚੱਲ।
ਮੈਂ ਤਾਂ ਕੁੱਟ ਗਿਆ ਸੀ ਇੱਕ ਵਾਰੀ ਜਗਰੂਪ ਤੇ।
ਅੱਛਾ।
ਹੋਰ।
ਅੱਛਾ, ਜਗਰੂਪ ਉਹ ਜਗਰੂਪ ਦੇ ਭਾਈ ਦੇ ਭੋਲੇ ਦੀ ਘਰ ਵਾਲੀ ਨੇ ਨਹੀਂ ਮਾਰਦੀ ਤੇਰੇ ਹੌਸਲਾ।
ਹੋਰ ਉਦੋਂ ਮੈਂ ਬਾੜਾਂ 'ਚ ਕੁੱਟ ਗਿਆ ਸੀ, ਮੈਨੂੰ ਕਹਿੰਦੇ ਚਕਾ ਦੇ, ਚਕਾਉਣ ਚਕਾਉਣ ਮਾੜਾ ਜਿਹਾ ਮੈਥੋਂ ਹੱਥ ਜਿਹਾ ਲੱਗ ਗਿਆ।
ਅੱਛਾ।
ਉੱਥੇ ਭੰਨ ਲਿਆ ਮੈਂ ਤਾਂ।
ਅੱਛਾ।
ਹੋਰ।
ਓਏ ਉਹ ਤਾਂ ਤੇਜ਼ ਹੈ।
ਤੇਜ਼ ਆ, ਮੈਂ ਤਾਂ ਹੀ ਦੇਖਦੀ ਮਾਂ ਸਪੀਡ ਚੈੱਕ ਕਰ ਲਈ ਕਿੰਨੀ ਕੁ ਤੇਜ਼ ਹੈ।
ਨਾ ਨਾ ਨਾ, ਉਹ ਤਾਂ ਬਾਹਲੀ ਤੇਜ਼ ਹੈ।
ਹਾਂ, ਚੱਲ ਠੀਕ ਹੈ ਫਿਰ।
ਚੰਗੀ ਆਪਾਂ ਕਿਸੇ ਨੂੰ ਛੇੜਦੇ।
ਸਹੀ ਗੱਲ ਹੈ ਤੇਰੀ ਹੈ ਨਾ।
ਤਾਂ ਯਾਰ ਆਪਾਂ 30-30 ਹਜ਼ਾਰ ਪਾ ਕੇ 60,000 ਦੀ ਵਧੀਆ ਲੈ ਆਵਾਂਗੇ।
ਉਹੀ ਲਿਆਵਾਂਗੇ ਯਾਰ, ਬਹੁਤ ਕੁੱਤੇ ਖਾਣੀ ਹੋ ਗਈ ਹੈ ਨਾ।
ਹਾਂ, ਨਾਲੇ ਪਿੰਡ 'ਚ ਬੇਇੱਜ਼ਤੀ ਹੋ ਜਾਂਦੀ ਹੈ, ਦੇਖਣ ਤਾਂ ਅਗਲਾ ਕਹਿੰਦਾ ਨਾ ਜਵਾਕ।
ਓਏ ਓਏ ਓਏ, ਉਹ ਕਿਹੜੀ ਆ ਰਹੀ ਹੈ ਪੀਲੇ ਸੂਟ ਵਾਲੀ?
ਉਹ ਦੇਖੀ ਓਏ।
ਹਾਂ, ਚੱਲ ਦੇਖੀ ਕਿਹੜਾ। ਆ ਜਾ ਆ ਜਾ ਆ ਜਾ।
ਤਾਂ ਨਜ਼ਾਰਾ ਆ ਗਿਆ, ਉਹਨੇ ਲਵਾਤਾ ਇੱਕ ਕਾਰਡ, ਸਾਰਾ ਦਿਨ ਵਧੀਆ ਲੰਘ ਜੂ ਅੱਜ ਤਾਂ। ਇੱਕ ਤਾਂ ਗਰਮੀ ਤੋਂ ਪਿੰਡਾ ਛੁੱਟ ਗਿਆ, ਠੰਡ ਜਿਹੀ ਹੋ ਰਹੀ ਹੈ, ਜਮਾਂ ਨਜ਼ਾਰਾ ਆ ਰਿਹਾ। ਹਾਂ।
ਦੇਖਾਂ ਮਰ ਜਾਣਿਆ, ਸ਼ਰਮ ਲਾ ਰੱਖੀ ਐ ਜਮਾ। ਮੈਂ ਵੀ ਕਹਾਂ ਕਿੱਧਰ ਗਿਆ, ਆ ਕੇ ਪਿਆ ਮੌਜ ਨਾਲ ਚੌੜਾ ਹੋ ਕੇ।
ਉਹ ਕੀ ਹੋ ਗਿਆ ਤੈਨੂੰ, ਕਿਵੇਂ ਤਪੀ ਆਉਣੀ ਐ?
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਨਾ ਲੈ ਕੇ ਕਾਹਦੇ ਵਾਸਤੇ ਗਈ ਸੀ ਮੈਂ ਤੈਨੂੰ? ਇਹ ਕਿਹੜੇ ਵੇਲੇ ਆ ਗਿਆ ਤੂੰ ਘਰੇ?
ਸਾਰਾ ਦਿਨ ਤਪੀ ਰਹਿੰਦੀ ਐ, ਪਤਾ ਨਹੀਂ ਕੀ ਖਾਂਦੀ ਐ। ਕੀ ਗੱਲ ਹੋ ਗਈ?
ਨਾ ਤਪਾ ਨਾ ਤਾਂ ਹੋਰ ਕੀ ਕਰਾਂ? ਨਾ ਮੇਰੇ ਚ ਦੋ ਜਾਨਾਂ ਨੇ ਕੰਜਰਾ ਹੈ, ਮੈਂ ਉੱਥੇ ਗਰਮੀ ਨਾਲ ਗਰਮੀ ਹੋਈ ਜਾਂਦੀ ਆ, ਆਪ ਅੱਖ ਬਚਾ ਕੇ ਆ ਪਿਆ ਮੁੱਦਾ ਕਿਵੇਂ।
ਕੋਈ ਨਾ ਫਿਰ, ਜੇ ਆ ਗਿਆ ਫਿਰ ਕੀ ਮੰਨੋ ਪੈ ਗਈ ਤੈਨੂੰ?
ਮੰਨੋ ਪੈ ਗਈ, ਖਾਣ ਵਾਰੀ ਤਾਂ ਕੋਈ ਨਹੀਂ ਕਹਿੰਦਾ ਕਿ ਮੰਨੋ ਪਵੇ ਜਾਂ ਨਾ ਪਵੇ, ਉਹ ਤਾਂ ਕਹਿੰਦਾ ਤੇਰੇ ਹਿੱਸੇ ਦਾ ਵੀ ਮੈਨੂੰ ਹੀ ਦੇ ਦੇ।
ਓਏ ਬਸ ਮਿਲ ਗਿਆ ਵਾ ਉੱਧਰ ਅਮਰੀਕ, ਉਹਦੇ ਨਾਲ ਹੀ ਇੱਧਰ ਆ ਗਿਆ ਮੈਂ।
ਫਿਰੀ ਜਾਇਆ ਕਰ ਅਵਾਰਾ ਕੁੱਤਿਆਂ ਵਾਂਗੂ ਤੂੰ, ਜੇ ਕੰਮ ਨੂੰ ਕਹਿ ਦੋ ਤਾਂ ਮੈਥੋਂ ਹੁੰਦਾ ਨਹੀਂ। ਤੈਨੂੰ ਲਾੜ ਸਾਹਿਬ ਨੂੰ ਬਹੁਤੀ ਗਰਮੀ ਆਉਂਦੀ ਹੈ, ਦੂਜੇ ਤਾਂ ਮਿੱਟੀ ਨੇ ਨਾ।
ਹੁਣ ਗੱਲ ਕੀ ਹੋ ਗਈ ਇਹੀ ਜੀ ਤੈਨੂੰ?
ਹੋਣਾ ਕੀ ਹੈ, ਤੈਨੂੰ ਤਾਂ ਚੋਰਿਆ ਬੱਠਲ ਲੈਣ ਭੇਜਿਆ ਸੀ। ਉਹ ਦੇਖ, ਉਹ ਬੈਠੇ ਮੱਗਰ ਹੋਣੀ ਅਵਾਰਾ।
ਆ ਕਿਹਨੇ ਰੱਖਤਾ ਤੇਰੇ ਕੋਲ ਆ, ਤਪੀ ਤਪਾਈ ਫਿਰਦੀ ਐ?
ਤਪਾ ਨਾ ਤਾਂ ਹੋਰ ਕੀ ਕਰਾਂ? ਆਹ ਦੇਖੋ ਬਾਹਰ ਚੌਂਕ 'ਚ ਬੈਠੇ ਮੱਗਰ, ਇੱਕ ਉਹਦੇ ਨਾਲ ਪਤਾ ਨਹੀਂ ਕਿਹੜਾ ਮਲੰਗ ਸੀ। ਕੰਜਰ ਮੈਨੂੰ ਵੇਖ ਕੇ ਬੋਲੀਆਂ ਪਾਉਂਦੇ ਨੇ।
ਆ ਬੋਲੀਆਂ ਕਾਹਨੂੰ ਪਾਉਂਦੇ ਨੇ, ਉਹਨਾਂ ਦੀ ਤਾਂ ਉਮਰ ਹੋ ਰਹੀ ਐ ਹੁਣ, ਉਹ ਤਾਂ ਊਈਂ ਦੇਖ ਕੇ ਹੀ ਖੁਸ਼ ਹੋ ਜਾਂਦੇ ਨੇ।
ਆਹੋ, ਹੋ ਰਹੀ ਇੱਥੇ ਉਮਰ ਉਹਨਾਂ ਦੀ, ਕੰਜਰਾਂ ਦੀਆਂ ਲੱਤਾਂ ਤਾਂ ਸਿਵਿਆਂ 'ਚ ਜਾਣ ਵਾਲੀਆਂ ਹੋ ਰਹੀਆਂ। ਮਹਾਂ ਲੈ ਮੈਂ ਤਾਂਸਲਾ ਚੱਕ ਲਿਆਵਾਂ, ਹੁਣ ਤਾਂ ਐ ਜੀ ਕਰਦਾ ਕਿ ਜਾਵਾਂ ਹੀ ਨਾ।
ਆ ਚੱਲ ਕੋਈ ਨਾ, ਹੱਸ ਖੇਡ ਲੈਣ ਦੇ ਹੁਣ, ਆਏ ਨੀ 2 ਸਾਲ ਨੇ, 3 ਸਾਲ ਨੇ, ਕੀ ਪਤਾ ਕਦੋਂ ਪੜਾਕਾ ਪੈ ਜੇ ਉਹਨਾਂ ਦਾ।
ਹਾਏ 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 ਹਾਏ, ਫਿਰ ਤਾਂ ਪਿੰਡ 'ਚ ਬੜੇ ਛੜੇ ਨੇ, ਫਿਰ ਸਾਰਿਆਂ ਨੂੰ ਕਹਿੰਦੀ ਹੱਸ ਖੇਡ ਲਓ ਮੇਰੇ ਨਾਲ, ਹਨਾ? ਸ਼ਰਮ ਨਹੀਂ ਆਉਂਦੀ ਤੈਨੂੰ ਗੱਲ ਕਰਦੇ ਨੂੰ?
ਉਹ ਕਾਹਨੂੰ ਸਾਰਿਆਂ ਨੂੰ ਕਾਹਨੂੰ ਕਹਿਣਾ, ਉਹਦਾ ਨਾਲ ਦੇ ਆਪਣੇ ਕੰਮ ਆ ਜਾਂਦੇ ਹੁੰਦੇ ਨੇ। ਚੱਲ 2 ਮਿੰਟ ਹੱਸ ਖੇਡ ਲਏ, ਫਿਰ ਕੀ ਤੇਰਾ ਕੁਛ ਉਹਨਾਂ ਨੇ ਤੋੜ ਲਿਆ?
ਨਾ ਕੰਮ ਕਾਹਦੇ ਆਉਂਦੇ ਨੇ? ਕੀ ਕਰਾ ਕੇ ਜਾਂਦੇ ਨੇ? ਡੰਗਰਾਂ ਨੂੰ ਕੱਖ ਪਾ ਕੇ ਜਾਂਦੇ ਨੇ ਕਿ ਗੋਹਾ ਕੂੜਾ ਪੱਥ ਕੇ ਜਾਂਦੇ ਨੇ? ਕੰਮ ਆ ਜਾਂਦੇ ਨੇ ਉਹ ਵਿਹਲੇ ਮਲੰਗ ਇੱਥੇ ਉਹ।
ਆ ਵੇਲੇ ਕਵੇਲੇ ਮੱਕੀ ਮੁੱਕੀ ਵੱਢ ਲਿਆਉਂਦਾ ਉਹਨਾਂ ਦਾ ਮੈਂ।
ਤੇ ਹੈ ਕਿਹਾ ਕਿ ਤੇਰੇ ਕੰਮ ਆਉਂਦੇ ਨੇ। ਆ ਜਿਹੜਾ ਨਸ਼ੇ ਕਰਦਾ ਆ, ਕੋਈ ਭੁੱਕੀ ਭਾਕੀ ਤੈਨੂੰ ਮਿਲ ਜਾਂਦੀ ਆ ਖਾਣ ਨੂੰ, ਉਸੇ ਤੇ ਲਾਲਾਂ ਡੇਗ ਲੈਨਾ ਤੂੰ ਤਾਂ।
ਆ ਮੱਕੀ ਨੂੰ ਮੱਕੀ ਕਿਹੜਾ ਮੈਂ ਆਪ ਖਾਨਾ, ਮੱਕੀ ਮੈਸਾਂ ਨੂੰ ਪਾਉਂਦੇ ਆ, ਦੁੱਧ ਤੂੰ ਹੀ ਧਾਰਾਂ ਕੱਢਦੀ ਐ ਫਿਰ।
ਮੈਂ ਤਾਂ ਵੇਖਿਆ ਨੀ ਕੰਜਰਾ ਕਦੇ ਮੱਕੀ ਲਿਆਉਂਦਾ। ਇੱਕ ਦਿਨ ਲਿਆਇਆ ਤੀ, ਉਹ ਐਡੀ ਕੁ ਥੱਬੀ ਜੀ, ਜਿਵੇਂ ਬੱਕਰੀ ਨੂੰ ਪਾਉਣੀ ਹੁੰਦੀ ਐ।
ਆ ਕੁਛ ਨੀ ਹੁੰਦਾ, ਇੰਨਾ ਨਾ ਗਰਮ ਹੋਇਆ ਕਰ।
ਗਰਮ ਹੋਇਆ ਕਰ। ਉਹ ਚਾਰ ਪਾਥੀਆਂ ਸੀ, ਉਹ ਵੀ ਤੈਂ ਚਕਵਾਤੀਆਂ ਕਿਸੇ ਨੂੰ। ਮੈਂ ਕਿੱਦੇ ਦੀ ਭੌਂਕਦੀ, ਵੇ ਚੱਲ ਵੜ, ਵੇ ਚੱਲ ਵੜ, ਹੱਲਿਆ ਨੀ ਘਰੋਂ, ਹੱਲਿਆ ਨੀ, ਇੱਥੇ ਹੀ ਜੰਮ ਕੇ ਬਹਿ ਗਿਆ। ਆ ਹੁਣ ਉਹ ਚੱਕ ਕੇ ਲਿਆਉਣੀ ਆ, ਅੱਗ ਲਾ ਕੇ ਲਿਆਉਣੀ ਆ। ਉਹ ਜਾਣਾ ਵੀ ਦੂਜੀ ਗਲੀ 'ਚ ਪਊਗਾ, ਕਿਤੇ ਮਰ ਜਾਣੇ ਫੇਰ ਰਾਹ 'ਚ ਬੈਠੇ ਹੋਣ।
ਕੋਈ ਨਾ, ਵਗ ਜਾ ਵਗ ਜਾ। ਇੱਕ ਤਾਂ ਪਤੰਦਰ ਦੀ ਲਾਈਟ ਏ ਵਗ ਗਈ, ਇੱਕ ਤੂੰ ਆ ਗਈ, ਇੱਧਰੋਂ ਆ ਲਾਈਟ ਵਗ ਗਈ, ਗਰਮੀ ਇੰਨੀ ਹੋ ਰਹੀ ਐ।
ਆ ਕਰਦੀ ਆ ਮੈਂ ਗ੍ਰਿਡ 'ਚ ਫੋਨ ਕਿ ਆ ਰਾਜੇ ਦਾ ਪੁੱਤ ਪਿਆ, ਲਾਈਟ ਛੱਡ ਦੋ।
ਵਗ ਜਾ ਵਗ ਜਾ, ਕਰ ਲੈ ਜਿਹੜਾ ਕੰਮ ਹੈ।
ਮੈਂ ਤਾਂ ਜਾਨੀ ਆ, ਖੜਾ ਹੋ ਜਾ, ਇੱਥੇ ਪਿਆ ਰਵੇਂ ਕਿਤੇ, ਕੰਮ ਧੰਦੇ ਨੂੰ ਹੱਥ ਪਾ ਲਾ, ਹੋਰ ਨੀ ਕੁਛ ਜੇ।
ਕੋਈ ਨਾ। ਕੋਈ ਨਾ, ਹੋ ਜਾਊਗਾ, ਤੂੰ ਕੰਮ ਕਰ ਲੈ। ਕਿੱਥੇ ਆ ਕੇ ਇਹਨੇ ਉਹ ਕਰਿਆ, ਸਾਰੀ ਸਵਾਦ ਹੀ ਗਾਲਤਾ।
ਕੀ ਹੈ ਯਾਰ, ਵੀ ਬੰਦਾ ਆਪ ਤੋਂ ਲੈ ਜਾਓ ਆ ਕੇ। ਹੁਣ ਦੁੱਧ ਪਾਉਂਦੇ ਆ ਤਾਂ ਫੜਾਉਣਾ ਕਿਹੜਾ ਹੈ, ਜ਼ਰੂਰੀ ਹੈ। ਅਮਰੀਕ, ਓ ਅਮਰੀਕ, ਆ ਜਾਓ ਭਾਈ।
ਵੇ ਕਿਹੜਾ ਹੈ?
ਆ ਦੁੱਧ ਰਹਿ ਗਿਆ ਦੀ ਜੀ ਤੁਹਾਡਾ।
ਉੱਥੇ ਤੁਸੀਂ ਮਹਾਂ ਡੋਲੂ ਧਰਿਆ ਏ ਤੇ ਮਹਾਂ ਚੱਲ ਫੜਾਇਆ ਆਉਣਾ, ਮੈਂ ਡੇਅਰੀ ਬੰਦ ਕਰਨ ਲੱਗਿਆ ਸੀ, ਮਹਾਂ ਉਰੇ ਪਿਆ ਕਿਤੇ ਖਰਾਬ ਹੋ ਜਾਊਗਾ, ਨਾਲੇ ਤੁਹਾਡੇ ਪੈਸੇ ਲੱਗੇ ਖਰਾਬ ਹੋਣਗੇ, ਮੈਂ ਫੜਾਉਣ ਆ ਗਿਆ। ਅਮਰੀਕ ਨਹੀਂ ਚੱਕਣ ਚੁੱਕਣ ਆਉਂਦਾ ਹੁੰਦਾ ਦੁੱਧ, ਤੀਜੀ ਵਾਰ ਫੜਾਉਣ ਆਇਆ ਜੀ।
ਵੇ ਮੈਂ ਕੀ ਕਰਾਂ, ਬਥੇਰਾ ਕਹਿੰਨੀ ਆ ਕੰਜਰ ਨੂੰ, ਉਹ ਪਿਆ ਰਹਿੰਦਾ 24 ਘੰਟੇ ਖਾ ਕੇ ਗੋਲੀਆਂ।
ਬਸ ਨਸ਼ੇ ਪੱਤੇ ਵਾਲੇ ਬੰਦੇ ਦਾ ਵੀ ਔਖਾ ਹੀ ਹੈ, ਕੰਮ ਧੰਦਾ ਕਰਕੇ ਨਹੀਂ ਰਾਜੀ, ਨਹੀਂ ਆਪਦੀ ਖੇਤੀ ਨਾ ਕਰ ਲੇ।
ਉਹੀ ਤਾਂ ਹੈਗਾ।
ਤੇ ਉਹ ਤੁਸੀਂ ਲੈ ਜਾਇਆ ਕਰੋ ਜੀ ਮਾੜਾ ਜਿਹਾ, ਮੈਨੂੰ ਔਖਾ, ਮੈਂ ਜਾ ਕੇ ਡਰਮ ਡਰਮ ਵੀ ਧੋਣੇ ਹੁੰਦੇ ਨੇ, ਗਾਹਾਂ ਦੁੱਧ ਪਹੁੰਚਾਉਣਾ ਹੁੰਦਾ।
ਵੇ ਮੈਂ ਤਾਂ ਤੈਨੂੰ ਤੰਗ ਕਰਕੇ ਖੁਸ਼ ਹੀ ਨਹੀਂ, ਮੈਂ ਤਾਂ ਆਪੇ ਬਥੇਰਾ ਆ ਜਾਂ ਦੁੱਧ ਲੈਣ। ਉਹ ਜਿਹੜੇ ਉਹ ਕੰਜਰ ਚੌਰੇ ਰਾਹ 'ਚ ਬੈਠੇ ਹੁੰਦੇ ਨਾ ਮੱਘਰ ਜੇ, ਆਹ ਲੰਘਦੀ ਵੜਦੀ ਤੀਵੀਆਂ ਨੂੰ ਵੇਖਦੇ ਨੇ, ਹੈਂ ਅੱਜ ਫਲਾਣੀ ਨੇ ਆਹ ਸੂਟ ਪਾਇਆ ਹੈ, ਅੱਜ ਫਲਾਣੀ ਸੱਜ ਧੱਜ ਜਾਂਦੀ ਹੈ, ਆਹ ਧਮਕੀ ਫਲਾਣੇ ਨਾਲ ਚੜ ਗਈ। ਉਹਨਾਂ ਕੰਜਰਾਂ ਕੋਲੇ ਆਹ ਸੀਆਈਡੀਆਂ ਲੈ ਲੈ ਜਿੰਨੀਆਂ ਮਰਜ਼ੀ।
ਉਹ ਅੱਛਾ, ਮੱਘਰ ਹੋਰਾਂ ਦੀ ਗੱਲ ਕਰਦੇ ਹੋ, ਉਹ ਤਾਂ ਸਾਡੀ ਡੈਰੀ 'ਚ ਆ ਜਾਂਦੇ ਨੇ ਜੀ, ਨਾ ਘੰਟਾ ਘੰਟਾ ਹਿੱਲਣ। ਜਿਹੜੀ ਬੁੜੀ ਨੇ ਦੁੱਧ ਪਵਾਉਣਾ, ਜਿਹੜੀ ਦੁੱਧ ਪਾਉਣ ਆਉਂਦੀ ਹੈ, ਉਹ ਵੀ ਨਹੀਂ ਆ ਪਾਉਂਦੀ, ਹਾਰ ਕੇ ਬਾਹਰੋਂ ਹੀ ਡੋਲੂ ਫੜਨਾ ਪੈਂਦਾ। ਉਹਨਾਂ ਵਾਸਤੇ ਸਪੈਸ਼ਲ 3000 ਤੇ ਮੁੰਡਾ ਰੱਖਣਾ ਪੈ ਗਿਆ ਮੈਨੂੰ, ਉਹ ਵਿਚਾਰਾ ਬੁੜੀਆਂ ਦਾ ਬਾਹਰੋਂ ਡੋਲੂ ਫੜ ਕੇ ਲਿਆਉਂਦਾ, ਉਹਨਾਂ ਪਿੱਛੇ ਮੇਰਾ ਤਾਂ ਖਰਚਾ ਵੱਧ ਗਿਆ।
ਫਿਰ
ਉਹ ਨਾਲੇ ਸੱਚ, ਤੁਸੀਂ ਦੁੱਧ ਪਾਉਂਦੇ ਹੁੰਦੇ ਤਾਂ 10 ਕੁ ਦਿਨ ਪਹਿਲਾਂ, ਹੁਣ ਦੁੱਧ ਪਾਉਣੋਂ ਹਟ ਕੇ ਲੈਣ ਲੱਗ ਗਏ, ਕੀ ਗੱਲ ਹੋ ਗਈ?
ਬੇ ਕਿੱਥੋਂ ਦੁੱਧ ਪਾਉਣਾ ਆ, ਆ ਕੰਜਰ ਡੱਕਾ ਤਾਂ ਤੋੜ ਕੇ ਰਾਜੀ ਨਹੀਂ ਹੈ। ਜੇ ਇਹਨੂੰ ਐਂ ਕਹਦੇ ਨਾ ਥੱਬਾ ਵੱਢ ਲਿਆ ਹਰੇ ਦਾ, ਤੇ ਜਾ ਕੇ ਉਹਨਾਂ ਕੋਲੇ ਬਹਿ ਜਾਂਦਾ ਮਲੰਗਾ ਕੋਲੇ, ਰੱਜ ਕੇ ਭੁੱਕੀ ਦਾ ਆ ਵੜਦਾ। ਕਿਹੜਾ ਹਰਾ? ਹੁਣ ਮੈਂ ਇਕੱਲੀ ਕਿਹੜੇ ਕਿਹੜੇ ਪਾਸੇ ਹੋਊਂਗੀ? ਕੱਖ ਪਾਵਾਂ, ਘਰ ਦੇ ਕਰਾਂ ਕਿ ਗੋਹਾ ਕੂੜਾ ਦਾ ਵੇਖਾਂ?
ਦੁੱਧੋਂ ਭਜਾਤੀ ਫਿਰ ਤੁਸੀਂ ਤਾਂ।
ਉਹ ਤਾਂ ਭੱਜ ਗਈ ਦੁੱਧੋਂ।
ਜਾਂ ਹੁਣ ਤਾਂ ਦੁੱਧੋਂ ਭੱਜੂਗੀ ਉਹ, ਖਲ ਤੁਸੀਂ ਨਹੀਂ ਪਾਉਂਦੇ ਹੈਗੇ, ਮੈਨੂੰ ਲੱਗਦਾ ਮੇਰੇ ਕੋਲ ਤਾਂ ਕਿੱਦੇ ਖਲ ਲੈ ਕੇ ਗਿਆ ਇਹ।
ਹੁਣ ਤੈਨੂੰ ਪਤਾ ਹੀ ਹੈ, ਡੰਗਰ ਪਸ਼ੂ ਦਾ ਜੇ ਆਪਾਂ ਸੇਵਾ ਕਰਾਂਗੇ ਓਨਾ ਹੀ ਦੁੱਧ ਦੇਊਗੀ।
ਹਾਂ ਜੀ, ਉਨੀ ਦੁੱਧ ਦੇਊ, ਬਰਕਤ ਹੋਊਗੀ।
ਹੈਂ ਜਦ ਉਹਨੂੰ ਪਾਉਣਾ ਹੀ ਨਹੀਂ।
ਤੁਹਾਡੇ ਕੋਲ ਤਾਂ ਹੁਣ ਨਾਲੇ ਤੁਹਾਡੇ ਕੋਲ ਤਾਂ ਤੁਸੀਂ ਤਾਂ ਠੇਕੇ ਤੇ ਦੇ ਦਿੰਦੇ ਹੋ ਬਣ, ਤੁਹਾਨੂੰ ਕੀ ਹੈ, ਮੌਜ ਹੀ ਹੈ, ਇਕੱਲਾ ਡੰਗਰ ਨੂੰ ਹਰਾ ਚਾਰਾ ਪਾ ਕੇ ਬੰਦਾ ਵਿਹਲਾ, ਹੋਰ ਕੀ ਕਰਨਾ।
ਬੇ ਤੇ ਤਾਂ ਉਹ ਵੀ ਨਹੀਂ ਹੁੰਦਾ, ਇਹ ਤਾਂ ਭਾਲਦਾ ਵਿਹਲਾ ਕਿ ਮੈਂ ਵਿਹਲੀਆਂ ਖਾਵਾਂ ਬਸ, ਚੰਗਾ ਖਾਣ ਨੂੰ ਹੋਵੇ ਲੰਗਰ ਪਾਣੀ, ਚੰਗਾ ਹੋਵੇ ਨਸ਼ਾ ਪੱਤਾ ਇਹਨੂੰ।
ਐਂ ਤਾਂ ਕਿੱਥੇ ਟਾਈਮ ਪਾਸ ਹੁੰਦਾ ਜੀ ਫਿਰ। ਉਹ ਮੈਂ ਤਾਂ ਐਂ ਕਹਿੰਦਾ ਸੀ, ਨਾਲੇ ਹਿਸਾਬ ਜਿਹਾ ਉਹ ਇਕੱਠਾ ਹੋ ਰਿਹਾ 10 ਕੁ ਦਿਨਾਂ ਬਾਅਦ, ਤੁਹਾਨੂੰ ਪਤਾ ਤੁਹਾਡੇ ਦੁੱਧ ਦਾ ਵੀ ਕਰਦਾ ਨਾ ਆ ਵੀ 10 ਕੁ ਦਿਨਾਂ ਬਾਅਦ ਯਾਰ ਦੁੱਧ ਦੇ ਪੈਸੇ ਨਿਬੇੜ ਦਿਆ ਕਰੋ ਜੀ, ਵਧੀਆ ਗੱਲ ਹੈ। ਤੇ ਮੈਂ ਕਿਹਾ ਭੇਜ ਦਿਓ ਜੀ ਮਾੜਾ ਜਿਹਾ।
ਚੱਲ ਦੇਖਦੀ ਆ।
ਮਧੂਆ ਜੀ, ਅਮਰੀਕ ਕਹਿ ਦਿਓ ਜੀ ਮਾੜਾ ਭੇਜ ਦਿਓ।
ਤਾਂ ਮੇਰੇ ਆਖੇ ਲੱਗੂਗਾ ਤਾਂ, ਜੇ ਤਾਂ ਆਖੇ ਲੱਗਿਆ ਤਾਂ ਭੇਜ ਦੂੰਗੀ, ਨਹੀਂ ਤਾਂ ਫਿਰ ਮੈਂ ਆਪੇ ਆਉਂਗੀ।
ਕੋਈ ਨਾ ਜੀ, ਐਂ ਕਰਿਓ।
ਆਹੋ।
ਠੀਕ ਹੈ ਜੀ।
ਨਾਲੇ ਆ ਉਹਨਾਂ ਕੰਜਰਾਂ ਨੂੰ ਦੁਕਾਨ 'ਚ ਨਾ ਬੈਠਣ ਦਿਆ ਕਰ, ਤੇਰੀ ਦੁਕਾਨ ਬੰਦ ਕਰਾ ਦੇਣੀ ਉਹਨਾਂ ਨੇ ਕਿਸੇ ਦਿਨ।
ਉਹ ਤਾਂ ਦੁੱਧ ਲੈ ਕੇ ਜਾਂਦੇ ਨੇ ਤਾਂ ਬੈਠਾ ਹੋਣੇ ਪੈਂਦੇ ਨੇ, ਗਾਹਕ ਨੇ, ਨਹੀਂ ਤਾਂ ਕਰਦਾ ਨੂੰ ਲੱਤਾਂ ਨਾ ਮਾਰਾਂ ਮੈਂ। ਚਲੋ ਕੋਈ ਨਾ ਜੀ, ਕੱਲ ਤੋਂ ਕਹਿ ਦਿਆ ਕਰੋ ਮਾੜਾ ਜਿਹਾ ਅਮਰੀਕ ਨੂੰ ਲੈ ਆਇਆ ਕਰੂਗਾ, ਰੋਜ਼ ਰੋਜ਼ ਨਹੀਂ ਆਇਆ ਜਾਂਦਾ ਜੀ, ਬਾਹਲਾ ਔਖਾ ਲੱਗਦਾ, ਮੈਂ ਤਾਂ ਆਪ ਡਰਮ ਧੋਣੇ ਨੇ ਜਾ ਕੇ ਹੁਣ।
ਚੰਗਾ, ਮੈਂ ਕਹਿ ਦਿਆ ਕਰਾਂਗੀ।
ਠੀਕ।
ਲੈ ਦੱਸ, ਇਹੀ ਚੰਗਾ ਆ ਦੋਜੀ ਜਿਹੜਾ ਘਰ ਤੱਕ ਦੁੱਧ ਫੜਾ ਜਾਂਦਾ, ਨਹੀਂ ਤਾਂ ਕਿਹੜਾ ਫੜਾ ਕੇ ਜਾਂਦਾ। ਅਗਲਾ ਕਹਿੰਦਾ ਭੈਣ ਮਰਾਵੇ, ਲੈ ਕੇ ਜਾਣਾ ਲੈ ਜਾਣਗੇ, ਨਹੀਂ ਤਾਂ ਪਿਆ ਰਵੇ। ਇੱਕ ਆਹ ਚੌਰਾ ਹੈ, ਪਿਆ ਰਹਿੰਦਾ ਸਾਰਾ ਦਿਨ, ਖਾ ਲਿਆ ਤੇ ਹੋਰ ਕੋਈ ਕੰਮ ਨਹੀਂ ਹੈਗਾ। ਜੀ ਤਾਂ ਐ ਕਰਦਾ ਇਹਨੂੰ ਘਰੋਂ ਕੱਢ।
ਆਏ ਓਏ, ਭੈਣ ਨੇ ਯਾਰ ਨੇ ਧੂੰਆਂ ਹੀ ਧੂੰਆਂ ਕੁੱਟਿਆ, ਆਸਾ ਪਾਸਾ ਵੀ ਨਹੀਂ ਦੇਖਿਆ। ਹਾਏ ਮਰ ਗਿਆ ਓਏ।